ਇਕੱਠੇ ਇਸ ਕਰਕੇ ਹੁੰਦੇ ਨੇ ਵੀ ਪਿਛਲੇ ਛੇ ਮਹੀਨੇ ਕਿਵੇਂ ਲੰਘੇ ਨੇ ਤੇ ਅਗਲੇ। ਮੈਂ ਬਾਰ-ਬਾਰ ਜ਼ੋਰ ਦੇ ਕੇ ਇਹ ਗੱਲ ਕਹਿ ਰਿਹਾ, ਕੌਮ ਗੁਰਦੁਆਰਿਆਂ 'ਚ ਇਕੱਠ ਆਉਣ ਵਾਲੇ ਸਮੇਂ ਦੀ ਪਲੈਨਿੰਗ ਨਹੀਂ ਕਰਦਾ ਸੀ। ਇਹਨਾਂ ਦੋ ਗੱਲਾਂ ਤੋਂ ਇਲਾਵਾ ਤੀਜਾ ਕੋਈ ਮਕਸਦ ਨਹੀਂ ਸੀ ਹੁੰਦਾ ਗੁਰਦੁਆਰੇ 'ਚ ਇਕੱਠੇ ਹੋਣ ਦਾ। ਇੱਕੋ ਹੀ ਮਕਸਦ ਹੁੰਦਾ ਸੀ ਵੀ ਅਸੀਂ ਕੱਲ੍ਹ ਕਿਵੇਂ ਬਤੀਤ ਕੀਤਾ ਤੇ ਅਸੀਂ ਆਉਣ ਵਾਲਾ ਕੱਲ੍ਹ ਕਿਵੇਂ ਬਤੀਤ ਕਰਨਾ। ਔਰ ਮੇਰੀ ਕੌਮ ਜਦੋਂ ਇਹ ਦੋਵਾਂ ਗੱਲਾਂ ਨੂੰ ਪੱਲੇ ਬੰਨ੍ਹ ਲੈਂਦੀ ਸੀ, ਬੀਤੇ ਤੇ ਜਿਹੜੇ ਫਿਕਰ ਕਰ ਲੈਂਦੇ ਨੇ, ਆਉਣ ਵਾਲੇ ਲਈ ਜਿਹੜੇ ਪਲੈਨਿੰਗ ਕਰ ਲੈਂਦੇ ਨੇ, ਦੁਨੀਆ ਦੀ ਕੋਈ ਤਾਕਤ ਉਹਨਾਂ ਨੂੰ ਨਾ ਤਾਂ ਨੁਕਸਾਨ ਪਹੁੰਚਾ ਸਕਦੀ ਹੈ ਤੇ ਨਾ ਉਹ ਕਦੀ ਕਿਸੇ ਦੇ ਸਾਹਮਣੇ ਨਿੰਮੋ ਝਾਣੇ ਹੁੰਦੇ ਨੇ। ਕਿਉਂਕਿ ਸਾਡੇ ਵਡੇਰਿਆਂ ਨੇ ਨਹੀਂ ਹੋਣਾ ਪਿਆ। ਹਾਲਾਤ ਤਾਂ ਬੜੇ ਤਰ੍ਹਾਂ ਦੇ ਆਏ ਨੇ, ਉਤਰਾਅ ਚੜ੍ਹਾਅ ਬਹੁਤ ਆਏ ਜ਼ਿੰਦਗੀ ਦੇ ਅੰਦਰ, ਬਹੁਤ ਮੁਸ਼ਕਲਾਂ ਸਿੱਖ ਨੇ ਝੱਲੀਆਂ, ਪਰ ਸਿੱਖ ਨੇ ਕਿਤੇ ਵੀ ਆਪਣੇ ਆਪ ਨੂੰ ਡੋਲਦਿਆਂ ਮਹਿਸੂਸ ਨਹੀਂ ਕੀਤਾ। ਉਹਨੇ ਕਿਤੇ ਨਹੀਂ ਮੰਨਿਆ ਵੀ ਮੈਂ ਡੋਲ ਜਾਵਾਂਗਾ ਜਾਂ ਕਿਸੇ ਕਾਰਨ ਮੈਂ ਸਿੱਖੀ ਛੱਡ ਦਿਆਂਗਾ। ਔਰ ਜੇ ਭਾਈ ਮਨੀ ਸਿੰਘ ਬੰਦ-ਬੰਦ ਨਾ ਕਟਾਉਂਦੇ ਤੇ ਬੱਬਰ ਅਨੋਖ ਸਿੰਘ ਹੋਣਾਂ ਵਰਗੇ ਯੋਧੇ ਆਪਣੇ ਬੰਦ-ਬੰਦ ਨਾ ਕਟਾਉਂਦੇ, ਜਗਤਾਰ ਸਿੰਘ ਹਵਾਰੇ ਵਰਗੇ ਬੰਦੇ ਸੱਚੀ ਏਡੀਆਂ ਵੱਡੀਆਂ ਕੁਰਬਾਨੀਆਂ ਨਾ ਕਰਦੇ ਜੇ ਕੌਮ 'ਚ ਭਾਈ ਮਨੀ ਸਿੰਘ ਨਾ ਹੁੰਦਾ। ਤੇ ਭਾਈ ਮਨੀ ਸਿੰਘ ਨੂੰ ਤੁਸੀਂ ਧਿਆਨ ਨਾਲ ਵੇਖੋ, ਜੇ ਭਾਈ ਮਨੀ ਸਿੰਘ ਕੌਮ 'ਚ ਹੈਗਾ ਤੇ ਇਸ ਕੌਮ ਵਿੱਚ ਗੁਰਜੰਟ ਸਿੰਘ ਵਰਗੇ ਯੋਧੇ ਪੈਦਾ ਹੋਏ ਨੇ, ਹਰਜਿੰਦਰ ਸਿੰਘ ਜਿੰਦੇ ਵਰਗੇ ਯੋਧੇ ਪੈਦਾ ਹੋਏ ਨੇ, ਸੁਖਦੇਵ ਸਿੰਘ ਸੁੱਖੇ ਵਰਗੇ ਪੈਦਾ ਯੋਧੇ ਪੈਦਾ ਹੋਏ ਨੇ, ਸਤਵੰਤ ਸਿੰਘ ਬੇਅੰਤ ਵਰਗੇ ਯੋਧੇ ਪੈਦਾ ਹੋਏ ਨੇ। ਉਹਨਾਂ ਦਾ ਜਨਮਦਾਤਾ ਭਾਈ ਮਨੀ ਸਿੰਘ ਹੈ। ਕਿਉਂਕਿ ਗੁਰੂ ਦੇ ਵਿੱਚ ਵੇਖੋ ਕਲਾ ਹੈਗੀ ਹੈ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈਗੀ ਹੈ, ਪਰ ਉਹਦੇ ਸਾਹਮਣੇ ਸਿੱਖ ਦਾ ਚਿਹਰਾ ਰੋਲ ਮਾਡਲ ਕਿਵੇਂ ਬਣੇਗਾ? ਕਿਉਂਕਿ ਉਹਦੇ ਸਾਹਮਣੇ ਕੋਈ ਸਿੱਖ ਵੀ ਏਦਾਂ ਨਜ਼ਰ ਆਉਣਾ ਚਾਹੀਦਾ। ਔਰ ਇਹ ਕੁਰਬਾਨੀ ਭਾਈ ਮਨੀ ਸਿੰਘ ਨੇ। ਦੂਜਾ ਸ਼ਬਦ ਤੁਸੀਂ ਬੰਦੀ ਛੋੜ ਦਿਵਸ ਅਸੀਂ ਕਹਿੰਦੇ ਆ, ਮੈਂ ਪਹਿਲਾਂ ਕਹਿ ਕੇ ਹਟਿਆ, ਪਹਿਲੀ ਗੱਲ ਤੇ ਤਰੀਕਾਂ 'ਚ ਅਸੀਂ ਉਲਝ ਗਏ ਆ ਬਹੁਤ ਜ਼ਿਆਦਾ। ਇਹ ਬੰਦੀ ਛੋੜ ਨਹੀਂ ਹੈ, ਇਹ ਦੀਵਾਲੀ ਹੈ। ਬੰਦੀ ਛੋੜ ਇਹ ਨਹੀਂ ਹੋ ਸਕਦਾ ਵੀ ਉਦਣ ਹੀ ਬੰਦੀ ਛੋੜ ਹੋਵੇ ਤੇ ਉਦਣ ਹੀ ਅਯੋਧਿਆ ਦੇ ਵਿੱਚ ਦੀਵਾਲੀ ਹੋਵੇ, ਕਿਉਂਕਿ ਅਯੋਧਿਆ ਵਾਲੇ ਬੰਦੀ ਛੋੜ ਨਹੀਂ ਮਨਾ ਰਹੇ। ਤੇ ਇਹ ਬੰਦੀ ਛੋੜ ਦੀ ਤਰੀਕ ਅਨਾਉਂਸ ਕਰਨ ਤੋਂ ਇੱਕ ਹਫ਼ਤਾ ਪਹਿਲਾਂ ਸਾਨੂੰ ਨਹੀਂ ਸੀ ਪਤਾ ਵੀ ਬੰਦੀ ਛੋੜ ਦੀ ਤਰੀਕ ਕਿਹੜੀ ਹੈ। ਜਿੱਦਣ ਅਯੋਧਿਆ ਵਾਲਿਆਂ ਨੇ ਕਲੀਅਰ ਕੀਤਾ ਵੀ ਅਸੀਂ ਇੱਕੀ ਤਰੀਕ ਨੂੰ ਦਿਨ ਮਨਾਉਣਾ ਹੈ, ਉਦਣ ਅਸੀਂ ਅਨਾਉਂਸ ਕੀਤਾ ਵੀ ਸਾਡੇ ਬੰਦੀ ਛੋੜ ਇੱਕੀ ਤਰੀਕ ਨੂੰ ਹੈ। ਤੁਸੀਂ ਧਿਆਨ ਨਾਲ ਨਿਗਾਹ ਮਾਰ ਕੇ ਵੇਖ ਲਓ। ਜੇ ਸਾਡਾ ਬੰਦੀ ਛੋੜ ਦਿਵਸ ਹੈ ਤਾਂ ਫਿਰ ਤਾਂ ਸਾਨੂੰ ਪਹਿਲਾਂ ਹੀ ਪਤਾ ਛੇ ਮਹੀਨੇ ਤੋਂ ਵੀ ਕਿਹੜਾ ਬੰਦੀ ਛੋੜ ਦਿਵਸ ਕਿਹੜੇ ਦਿਨ ਨੂੰ ਆਉਣਾ। ਚਲੋ ਖੈਰ, ਅਸੀਂ ਜਿਸ ਪੱਖ ਤੋਂ ਇਕੱਠੇ ਹੋਏ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅਸੀਂ ਬੰਦੀ ਛੋੜ ਕਹਿੰਦੇ ਆ। ਗੁਰੂ ਕੇ ਪਿਆਰਿਓ, ਇਤਿਹਾਸ ਗਵਾਹ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਤਿੰਨ ਸਰਕੂਲਰ ਜਾਰੀ ਹੋਏ ਸਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਵੇਲੇ। ਪਹਿਲਾ ਐਲਾਨ ਇਹ ਹੋਇਆ ਸੀ ਵੀ ਗੁਰੂ ਅਰਜਨ ਸਾਹਿਬ ਜੀ ਜੇ ਇਸਲਾਮ ਵਿੱਚ ਨਾ ਆਉਣ ਤੇ ਉਹਨਾਂ ਨੂੰ ਕਤਲ ਕਰ ਦਿੱਤਾ ਜਾਏ, ਸ਼ਹੀਦ ਕਰ ਦਿੱਤਾ ਜਾਏ, ਔਰ ਉਹਨਾਂ ਦੇ ਸ਼ਹੀਦ ਕਰਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਤੇ ਟੋਟਲ ਪਾਬੰਦੀ ਲਾਈ ਜਾਏ, ਗੁਰੂ ਗ੍ਰੰਥ ਸਾਹਿਬ ਬੈਨ ਕੀਤੇ ਜਾਣ ਅੱਜ ਦੀ ਭਾਸ਼ਾ ਵਿੱਚ, ਇਹਦਾ ਇੱਕ ਵੀ ਸ਼ਬਦ ਲੋਕਾਂ 'ਚ ਨਹੀਂ ਜਾਣਾ ਚਾਹੀਦਾ।
ਤੀਸਰਾ ਐਲਾਨ ਇਹ ਹੋਇਆ ਸੀ ਮੁਗਲ ਦਰਬਾਰ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰ ਲਿਆ ਜਾਏ, ਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਆ ਤੇ ਇਹਨਾਂ ਤੋਂ ਬਾਅਦ ਇਹਨਾਂ ਦਾ ਪਰਿਵਾਰ ਇਹਦੀ ਅਗਵਾਈ ਕਰੇਗਾ। ਜੋ ਜਿਹੋ ਜਿਹਾ ਇਤਿਹਾਸ ਸਾਡੇ ਸਾਹਮਣੇ ਹੈ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਪਰਿਵਾਰ ਨੇ ਕੌਮ ਦੀ ਅਗਵਾਈ ਕਰਨੀ ਹੈ, ਇਸ ਲਈ ਪਰਿਵਾਰ ਨੂੰ ਗ੍ਰਿਫਤਾਰ ਕੀਤਾ ਜਾਏ, ਗੁਰੂ ਗ੍ਰੰਥ ਸਾਹਿਬ ਤੇ ਪਾਬੰਦੀ ਲੱਗੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਸ਼ਹਾਦਤ ਤੋਂ ਬਾਅਦ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਜਿਸ ਦਿਨ ਹੋਈ, ਉਸ ਦਿਨ ਸਭ ਤੋਂ ਵੱਡਾ ਵਿਦਰੋਹ ਲਾਹੌਰ ਦੀ ਧਰਤੀ ਤੇ ਉੱਠਿਆ। ਸੈਂਕੜੇ ਮੁਸਲਮਾਨ ਪਰਿਵਾਰਾਂ ਨੇ ਕਿਹਾ ਇਹ ਜਹਾਂਗੀਰ ਦੀ ਉਸ ਗਲਤੀ ਦੇ ਵਿੱਚ ਇੱਕ ਵੱਡੀ ਗਲਤੀ ਸ਼ਾਮਲ ਹੋ ਜਾਏਗੀ, ਮੁਗਲ ਸਲਤਨਤ ਦੀਆਂ ਜੜ੍ਹਾਂ ਵਿੱਚ ਤੇਲ ਅੱਜ ਜਹਾਂਗੀਰ ਨੇ ਦੇ ਲਿਆ। ਇਸਲਾਮ ਦੇ ਘਰ ਵਿੱਚ ਗੱਲ ਉੱਠੀ, ਸੈਂਕੜੇ ਇਸਲਾਮ ਨਾਲ ਸੰਬੰਧਿਤ ਬੰਦੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨਾਲ ਮਿਲੇ ਔਰ ਉਹਨਾਂ ਨੇ ਕਿਹਾ ਵੀ ਇਹ ਬਾਦਸ਼ਾਹ ਤੋਂ ਵੱਡਾ ਗੁਨਾਹ ਹੋਇਆ। ਤੁਸੀਂ ਵੇਖੋ, ਜਿਵੇਂ ਮੈਂ ਪਹਿਲਾਂ ਕਿਹਾ, ਮੇਰੀ ਗੱਲਾਂ ਯਾਦ ਰੱਖਿਓ, ਮੈਂ ਪਹਿਲਾਂ ਕਿਹਾ ਸੀ ਮੁਗਲ ਸਲਤਨਤ ਬਹੁਤ ਪਾਵਰਫੁਲ ਆਰਮੀ ਸੀ ਉਸ ਵੇਲੇ ਉਹਨਾਂ ਕੋਲ, ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਮੁਗਲ ਸਲਤਨਤ ਪੈਰਾਂ ਤੱਕ ਕੰਬੀ, ਇਸਲਾਮ ਵਿੱਚ ਬਗਾਵਤ ਉੱਠੀ, ਸੂਫੀ ਫਕੀਰਾਂ ਨੇ ਬਗਾਵਤ ਕੀਤੀ, ਬਹੁਤ ਸਾਰੇ ਮੰਦਰਾਂ ਚੋਂ ਬਗਾਵਤ ਉੱਠੀ, ਬਹੁਤ ਸਾਰੀਆਂ ਮਸਜਿਦਾਂ ਵਿੱਚੋਂ ਬਗਾਵਤ ਉੱਠੀ ਵੀ ਇਹ ਇਸ ਤਰ੍ਹਾਂ ਦਾ ਬੰਦਾ ਤੁਹਾਨੂੰ ਕੀ ਦੁੱਖ ਦਿੰਦਾ, ਤੁਸੀਂ ਉਸ ਬੰਦੇ ਦਾ ਕਤਲ ਕਰਤਾ ਜਿਹੜਾ ਕੱਲ ਲਾਹੌਰ ਵਿੱਚ ਆਣ ਕੇ ਤੁਹਾਡੇ ਮਰੀਜ਼ਾਂ ਨੂੰ ਦਵਾਈਆਂ ਦਿੰਦਾ ਸੀ, ਜਿਨ੍ਹਾਂ ਬੰਦਿਆਂ ਨੂੰ ਛੱਡ ਕੇ ਤੁਹਾਡੇ ਆਪਣੇ ਬੰਦੇ ਦੌੜ ਗਏ ਸਨ। ਇਸ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਆਣ ਕੇ ਆਪਣੇ ਹੱਥਾਂ ਵਿੱਚ ਪਾਣੀ ਦੇ ਬੁੱਕ ਭਰੇ ਤੇ ਤੁਹਾਡੇ ਮਰਦੇ ਬੰਦਿਆਂ ਦੇ ਮੂੰਹ ਵਿੱਚ ਪਾਣੀ ਪਾਇਆ, ਉਸ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕਰਤਾ ਤੁਸੀਂ। ਕਿਹੜੀ ਸ਼ਰ੍ਹਾ ਨੇ ਇਜਾਜ਼ਤ ਦਿੱਤੀ ਤੁਹਾਨੂੰ? ਕਿਹੜੇ ਕਾਨੂੰਨ ਨੇ ਤੁਹਾਨੂੰ ਕਿਹਾ ਜਿਹੜਾ ਬੰਦਾ ਤੁਹਾਡੇ ਦੁਖੀਆਂ ਦੇ ਦੁੱਖ ਵੰਡਾਉਂਦਾ ਹੋਵੇ ਤੁਸੀਂ ਉਹਦਾ ਕਤਲ ਕਰ ਦਿਓ? ਮੁਗਲ ਸਲਤਨਤ ਨੂੰ ਸੱਚੀ ਮੁੱਚੀ ਕਿਸੇ ਬੰਨੇ ਰਾਹ ਨਹੀਂ ਸੀ ਲੱਭ ਰਿਹਾ ਤੇ ਉਹਨਾਂ ਨੇ ਅਖੀਰ ਅਗਲਾ ਜਿਹੜਾ ਹੁਕਮ ਸੀ ਉਹ ਬੰਦ ਕਰਤਾ। ਨਾ ਤਾਂ ਗੁਰੂ ਗ੍ਰੰਥ ਸਾਹਿਬ ਪਾਬੰਦੀ ਲੱਗੇਗੀ ਤੇ ਨਾ ਹੀ ਗੁਰੂ ਸਾਹਿਬ ਜੀ ਦੇ ਪਰਿਵਾਰ ਨੂੰ ਕੁਝ ਕਿਹਾ ਜਾਏਗਾ। ਗੁਰੂ ਸਾਹਿਬ ਜੀ ਦੇ ਬੱਚਿਆਂ ਨੂੰ ਕੁਝ ਨਹੀਂ ਕਿਹਾ ਜਾਏਗਾ, ਨਾ ਗੁਰੂ ਗ੍ਰੰਥ ਸਾਹਿਬ ਤੇ ਪਾਬੰਦੀ ਲੱਗੇਗੀ। ਥੋੜੀ ਜਿਹੀ ਸ਼ਾਂਤੀ ਮਿਲੀ ਔਰ ਜਦੋਂ ਇਸ ਤਰ੍ਹਾਂ ਦਾ ਥੋੜਾ ਜਿਹਾ ਸਾਹ ਮਿਲਿਆ ਤੇ ਸਿੱਖਾਂ ਨੇ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣਾ ਅਮਲਾ ਫੈਲਾ, ਆਪਣੇ ਪ੍ਰਚਾਰ ਪ੍ਰਸਾਰ ਦਾ ਢੰਗ, ਜਿਹੜੀ ਸੈਨਿਕ ਜਿਹੜੀ ਗੁਰੂ ਸਾਹਿਬ ਜੀ ਨਾਲ ਰੱਖ ਰਹੇ ਸਨ, ਇੱਥੋਂ ਇਹ ਗੱਲ ਸ਼ੁਰੂ ਹੋ ਗਈ ਸੀ ਵੀ ਹੁਣ ਜੇ ਫਕੀਰੀ ਦੇ ਨਾਲ ਬਾਦਸ਼ਾਹਤ ਟਕਰਾਉਂਦੀ ਹੈ ਤੇ ਇਸ ਬਾਦਸ਼ਾਹਤ ਨੂੰ ਮੂੰਹ ਤੋੜ ਜਵਾਬ ਵੀ ਦੇਣਾ ਪਊਗਾ। ਗੁਰੂ ਸਾਹਿਬ ਜੀ ਨੇ ਘੋੜੇ ਰੱਖੇ, ਸ਼ਸਤਰ ਵਿਦਿਆ ਸ਼ੁਰੂ ਕਰਾਈ ਸਿੱਖਾਂ ਦੇ ਅੰਦਰ। ਹਾਲਾਂਕਿ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਇਹ ਗੱਲ ਸ਼ੁਰੂ ਹੋ ਗਈ ਸੀ, ਪਰ ਬਹੁਤ ਸਾਰੀਆਂ ਚੀਜ਼ਾਂ ਸਾਡੇ ਧਿਆਨ ਵਿੱਚ ਇਦਾਂ ਨਹੀਂ ਹੁੰਦੀਆਂ, ਅਸੀਂ ਉਸ ਰੂਪ 'ਚ ਉਹਨਾਂ ਨੂੰ ਵੇਖਦੇ ਨਹੀਂ ਆ। ਜਾਂ ਇਤਿਹਾਸ ਦੀ ਇੱਕ ਬਹੁਤ ਵੱਡੀ ਕਮਜ਼ੋਰੀ ਹੈ ਵੀ ਨਾ ਤਾਂ ਇਤਿਹਾਸ ਕੋਈ ਰੀਝ ਨਾਲ ਸੁਣਾਉਂਦਾ ਹੈ ਤੇ ਨਾ ਅਸੀਂ ਇਤਿਹਾਸ ਧਿਆਨ ਨਾਲ ਸੁਣਦੇ ਹਾਂ, ਕਿਉਂਕਿ ਇਤਿਹਾਸ ਸੁਣਨਾ ਤੇ ਸੁਣਾਉਣਾ ਦੋਵੇਂ ਕੰਮ ਬਹੁਤ ਔਖੇ ਨੇ।
ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੋਂ ਪਾਬੰਦੀ ਢਾਈ, ਗੁਰੂ ਗ੍ਰੰਥ ਸਾਹਿਬ ਤੋਂ ਪਾਬੰਦੀ ਢਾਈ। ਅਖੀਰ ਮੁਗਲ ਸਲਤਨਤ ਨੇ ਮੌਕਾ ਤਾਣ ਕੇ ਗੁਰੂ ਸਾਹਿਬ ਜੀ ਨੂੰ ਗਵਾਲੀਅਰ ਦੀ ਉਸ ਜੇਲ੍ਹ ਵਿੱਚ ਕੈਦ ਕਰ ਲਿਆ, ਜਿੱਥੇ ਪਹਿਲਾਂ ਵੀ ਬਹੁਤ ਸਾਰੇ ਪਹਾੜੀ ਰਾਜੇ ਉਹਨਾਂ ਨੇ ਕੈਦ ਕੀਤੇ ਹੋਏ ਸਨ। ਹੁਣ ਦੋ ਚੀਜ਼ਾਂ ਨੇ ਇੱਥੇ ਧਿਆਨ ਨਾਲ ਸਮਝਣ ਵਾਲੀਆਂ। ਪਹਿਲੀ ਗੱਲ ਇਹ ਸਮਝਣ ਵਾਲੀ ਹੈ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪ ਵੀ ਗਵਾਲੀਅਰ ਜਾਣਾ ਚਾਹੁੰਦੇ ਸਨ, ਕਿਉਂਕਿ ਉਹ ਪਲੈਨਿੰਗ ਦਾ ਪਾਰਟ ਹੈ। ਜਿਹੜੇ ਪਹਾੜੀ ਰਾਜੇ ਨੇ, ਪਹਾੜੀ ਰਾਜੇ ਉਹੀ ਹੀ ਨੇ ਜਿਹੜੇ ਪਹਾੜੀ ਰਾਜੇ ਮੁਗਲਾਂ ਦੀ ਮਦਦ ਕਰਦੇ ਸਨ ਪਹਿਲਾਂ, ਜਿਹੜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਵੇਲੇ ਮੁਗਲਾਂ ਦੇ ਨਾਲ ਸਨ। ਮਹਾਰਾਜ ਸੱਚੇ ਪਾਤਸ਼ਾਹ ਜੀ ਗਵਾਲੀਅਰ ਗਏ ਔਰ ਕੁਝ ਦਿਨ ਉਹ ਜੇਲ੍ਹ ਵਿੱਚ ਰਹੇ। ਜਿਵੇਂ ਤੁਸੀਂ ਜੇ ਇਹਨੂੰ ਇਦਾਂ ਸਮਝਣਾ ਹੋਵੇ, ਤੁਸੀਂ ਜੁਗਰਾਜ ਸਿੰਘ ਤੂਫਾਨ ਵੀਰ ਹੋਇਆ ਸਾਡਾ ਖਾੜਕੂ ਸਿੰਘ, ਚੀਮੇ ਖੁੱਡੀ ਪਿੰਡ ਦਾ, ਗੁਰਦਾਸਪੁਰ ਜ਼ਿਲ੍ਹੇ ਤੋਂ। ਉਹਨੂੰ ਛੋਟੀ ਜਿਹੀ ਉਮਰ ਵਿੱਚ ਜੇਲ੍ਹ 'ਚ ਭੇਜਿਆ ਤੇ ਜਿਸ ਜੇਲ੍ਹ ਵਿੱਚ ਉਹ ਰਿਹਾ, ਉਸ ਜੇਲ੍ਹ 'ਚ ਕਿੰਨੇ ਕੈਦੀਆਂ ਨੇ ਉਹਦੇ ਕੁਝ ਦਿਨ ਰਹਿਣ ਕਰਕੇ ਬਗਾਵਤ ਕਰਤੀ ਤੇ ਉਹਨੂੰ ਪੰਜ ਸੱਤ ਦਸ ਦਿਨ ਤੋਂ ਬਾਅਦ ਉਸ ਜੇਲ੍ਹ 'ਚ ਨਹੀਂ ਰਹਿਣ ਦਿੱਤਾ, ਕਿਉਂਕਿ ਉਹਨੂੰ ਇਹ ਲੱਗਦਾ ਸੀ ਵੀ ਜਿੱਥੇ ਇਹ ਰਹਿ ਗਏ, ਇਹਨੇ ਬਹੁਤ ਬੰਦੇ ਆਪਣੇ ਨਾਲ ਤੋਰ ਲੈਣੇ ਨੇ। ਹੁਣ ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗਏ ਹੋਣ, ਉੱਥੇ ਕਿਉਂ ਨਾ ਯੁੱਗ ਪਲਟੇ, ਕਿੱਦਾਂ ਹੋ ਸਕਦਾ? ਤੇ ਉਸ ਵੇਲੇ ਅਖੀਰ ਇਹ ਫੈਸਲਾ ਜਹਾਂਗੀਰ ਨੇ ਕਰ ਲਿਆ ਵੀ ਸਾਡੇ ਤੋਂ ਗਲਤੀ ਹੋਈ ਹੈ, ਗੁਰੂ ਸਾਹਿਬ ਜੀ ਨੂੰ ਗਵਾਲੀਅਰ ਦੀ ਕੈਦ ਵਿੱਚ। ਔਰ ਜਿਹੜੇ ਨਗਰ ਕੀਰਤਨ ਨੇ ਨਾ, ਸਮਾਂ ਨਹੀਂ ਮੇਰੇ ਕੋਲ ਬਹੁਤਾ, ਜਿਹੜਾ ਨਗਰ ਕੀਰਤਨ ਹੈ ਨਾ, ਨਗਰ ਕੀਰਤਨ ਦਾ ਰੂਪ ਅੱਜ ਬਦਲ ਗਿਆ। ਅਸੀਂ ਨਗਰ ਕੀਰਤਨ ਦੇ ਮਤਲਬ ਇਹ ਕੱਢ ਲਏ ਨੇ ਵੀ ਇੱਕ ਪਿੰਡ ਤੋਂ ਮਹਾਰਾਜ ਦਾ ਸਰੂਪ ਤੁਰਦਾ, ਦੂਜੇ ਪਿੰਡ ਜਾਂਦਾ, ਜਾਂ ਇੱਕ ਪਿੰਡ 'ਚ ਹੀ ਅਸੀਂ ਗੇੜੇ ਕੱਢਦੇ ਹਾਂ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਨਾਲ ਲੋਟ-ਪੋਟ ਹੋ ਕੇ ਅਸੀਂ ਨਗਰ ਕੀਰਤਨ ਮਨਾ ਲੈਂਦੇ ਹਾਂ। ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਨੇ ਚੌਂਕੀਆਂ ਦੇ ਰੂਪ ਵਿੱਚ ਨਗਰ ਕੀਰਤਨ ਆਰੰਭ ਕੀਤੇ ਸੀ, ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਗਵਾਲੀਅਰ ਦੀ ਕੈਦ ਵਿੱਚ ਬੰਦ ਕੀਤਾ ਸੀ। ਬਾਬਾ ਬੁੱਢਾ ਜੀ ਔਰ ਭਾਈ ਗੁਰਦਾਸ ਜੀ ਨੇ ਨਗਰ ਨਗਰ ਜਾ ਕੇ ਮੁਗਲ ਸਲਤਨਤ ਦਾ ਕੀਤਾ ਹੋਇਆ ਧੱਕਾ ਲੋਕਾਂ ਦੇ ਸਾਹਮਣੇ ਰੱਖਦੇ, ਪਿੰਡਾਂ 'ਚੋਂ ਬਗਾਵਤ ਹੋਣੀ ਸ਼ੁਰੂ ਹੋਈ। ਅਖੀਰ ਜਹਾਂਗੀਰ ਨੇ ਇਹ ਫੈਸਲਾ ਬਦਲਣਾ ਪਿਆ, ਗੁਰੂ ਸਾਹਿਬ ਜੀ ਨੂੰ ਬਾਹਰ ਕੱਢਿਆ ਜਾਏ। ਜਦੋਂ ਉਹਨੇ ਕਿਹਾ ਵੀ ਗੁਰੂ ਸਾਹਿਬ ਜੀ ਨੂੰ ਰਿਹਾ ਕਰ ਦਿਓ, ਮਹਾਰਾਜ ਨੇ ਕਿਹਾ ਮੈਂ ਰਿਹਾ ਤੇ ਤਾਂ ਹੋਵਾਂਗਾ ਜੇ ਬਾਕੀ ਕੈਦੀਆਂ ਦੀ ਜਾਂ ਤੇ ਇਹ ਦੱਸ ਦਿਓ ਵੀ ਇਹਨਾਂ ਦਾ ਕਸੂਰ ਕੀ ਹੈ, ਤੇ ਜਾਂ ਫਿਰ ਇਹਨਾਂ ਨੂੰ ਵੀ ਇਸ ਕੈਦ ਵਿੱਚੋਂ ਬਾਹਰ ਕੱਢੋ। ਹੁਣ ਤੁਸੀਂ ਸੋਚ ਕੇ ਵੇਖੋ ਵੀ ਹੋ ਸਕਦਾ ਸੀ ਮਹਾਰਾਜ ਦੀ ਇਸ ਜਿੱਦ ਤੋਂ ਬਾਅਦ ਇੱਕ ਉਹੀ ਜਹਾਂਗੀਰ ਹੈ ਜਿਹੜਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਕਤਲ ਕਰ ਰਿਹਾ ਹੈ, ਉਹੀ ਜਹਾਂਗੀਰ ਹੈ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਾਹਮਣੇ ਉਹਨਾਂ ਦੇ ਦੱਸੇ ਮੁਤਾਬਕ ਚੱਲ ਰਿਹਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿਹਾ ਮੈਂ ਬਾਹਰ ਤਾਂ ਜਾਣਾ ਜੇ ਇਹਨਾਂ ਨੂੰ ਬਾਹਰ ਕੱਢੋਗੇ। ਤੇ ਵਕਤ ਬਦਲਿਆ, ਹੁਣ ਗੁਰੂ ਦੀ ਚੱਲ ਰਹੀ ਹੈ ਔਰ ਜਹਾਂਗੀਰ ਮੰਨ ਰਿਹਾ ਹੈ। ਔਰ ਉਹਨਾਂ ਨੇ ਕਿਹਾ ਠੀਕ ਹੈ, ਅਸੀਂ ਸਾਰੇ ਕੈਦੀ ਰਿਹਾ ਕਰ ਦਿੰਦੇ ਹਾਂ।
ਮਹਾਰਾਜ ਬੰਦੀ ਛੋੜ ਕਹਾਏ। ਗੁਰੂ ਕੇ ਪਿਆਰਿਓ, ਇਹ ਪੈਗਾਮ ਸੀ ਦੁਨੀਆ ਦੇ ਸਾਹਮਣੇ ਬੰਦੀ ਛੋੜ ਦਿਵਸ ਦਾ ਵੀ ਅਸੀਂ ਜੰਗਾਂ ਵਿੱਚ ਨਹੀਂ, ਅਸੀਂ ਅਮਨ ਵਿੱਚ ਵਿਸ਼ਵਾਸ ਰੱਖਦੇ ਹਾਂ। ਜੰਗ ਅਸੀਂ ਉਦੋਂ ਲੜਦੇ ਹਾਂ ਜਦੋਂ ਸਾਡੇ ਗਲ ਪੈ ਜਾਂਦੀ ਹੈ। ਅੱਜ ਦੁਨੀਆ ਜੰਗਾਂ ਵਿੱਚ ਜੂਝ ਰਹੀ ਹੈ, ਪੂਰੀ ਦੁਨੀਆ 'ਚ ਕੋਹਰਾਮ ਮਚਿਆ, ਬੰਦਾ ਬੰਦੇ ਦੇ ਖੂਨ ਦਾ ਤਿਹਾਇਆ ਹੋਇਆ ਹੈ। ਬੰਦੀ ਛੋੜ ਦਿਵਸ ਮਨਾਉਣ ਵਾਲਿਓ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵਾਰਸੋ, ਆਪਣੇ ਆਪਣੇ ਫਰਜ਼ ਪਛਾਣੋ। ਆਓ ਦੁਨੀਆ ਨੂੰ ਇਸ ਬੰਦੀ ਛੋੜ ਵਿੱਚੋਂ ਬਾਹਰ ਕੱਢੀਏ, ਸਾਡੀ ਡਿਊਟੀ ਬਣਦੀ ਹੈ। ਔਰ ਅਸੀਂ ਦੂਜੇ ਨੂੰ ਕੀ ਕੱਢਣਾ, ਅਸੀਂ ਆਪ ਵੀ ਬੰਦੀ ਹਾਂ। ਕੋਈ ਕਾਮ ਦਾ ਬੰਦੀ ਹੈ, ਕੋਈ ਕ੍ਰੋਧ ਦਾ ਬੰਦੀ ਹੈ। ਕੋਈ ਕਾਮ ਦਾ ਬੰਦੀ ਹੋ ਗਿਆ ਤੇ ਉਹਨੇ ਆਪਣਾ ਘਰ ਤਬਾਹ ਕਰ ਲਿਆ, ਕੋਈ ਕ੍ਰੋਧ ਦਾ ਬੰਦੀ ਹੋਇਆ, ਉਹਨੇ ਆਪਣਾ ਘਰ ਤਬਾਹ ਕਰ ਲਿਆ। ਕੋਈ ਵਲਗਣਾਂ ਦੇ ਬੰਦੀ ਹੋ ਗਏ, ਉਹਨਾਂ ਨੇ ਆਪਣੀਆਂ ਜਥੇਬੰਦੀਆਂ ਦੀ ਵਲਗਣ ਦੀ ਐਡੀ ਬੰਦੀ ਬਣਾ ਲਈ ਕਿ ਉਹਨਾਂ ਨੇ ਕੌਮ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਕੀਤਾ। ਇਸ ਬੰਦੀ ਪੁਣੇ ਚੋਂ ਬਾਹਰ ਨਿਕਲੀਏ, ਅਸੀਂ ਪਰਿਵਾਰਕ ਤੌਰ ਤੇ ਵੀ ਬਾਹਰ ਨਿਕਲੀਏ।